ਮੈਂ ਜੀ ਅੱਜ ਇੱਥੇ ਬਟਾਰ ਦੇ ਵਿੱਚ ਬਤੌਰ ਐਸਐਸਪੀ ਜੁਆਇਨ ਕੀਤਾ ਹੈਗਾ ਤੇ ਸਾਡਾ ਇੱਥੇ ਜਿਹੜਾ ਫੋਕਸ ਏਰੀਆ ਰਹੇਗਾ ਉਹ ਇਹੀ ਹੈ ਕਿ ਕਾਨੂੰਨ ਆਰਡਰ ਨੂੰ ਪੂਰਾ ਸੀ ਮੇਨਟੇਨ ਰੱਖੀਏ ਤੇ ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨੇ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ ਹੈ ਠੀ ਜਿਹੜਾ ਗੈਂਗਸਟਰ ਕ੍ਰਾਈਮ ਹੈ ਉਹਦੇ ਖਿਲਾਫ ਸਾਡੀ ਜਿਹੜੀ ਪੂਰੀ ਜ਼ੀਰੋ ਟੋਲਰੈਂਸ ਰਹੇਗੀ ਤੇ ਜਿੱਦਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਯੋਧ ਨਸ਼ਾ ਵਰਤ ਚੱਲ ਰਿਹਾ ਹੈ ਉਹਦੇ ਵਿੱਚ ਵੀ ਅਸੀਂ ਪੂਰੇ ਫੋਕਸ ਰੱਖਾਂਗੇ ਕਿ ਜਿਹੜੇ ਪਿੰਡ ਕੋਈ ਜੇ ਇੱਥੇ ਹੌਟਸਪੌਟ ਹੈਗੇ ਆ ਮੈਂ ਮੈਨੂੰ ਉਮੀਦ ਹੈ ਕਿ ਪਹਿਲਾਂ ਵੀ ਬੜਾ ਕੰਮ ਹੋਇਆ ਹੋਏਗਾ ਤੇ ਉਹਨਾਂ ਤੇ ਵੀ ਅਸੀਂ ਫੋਕਸ ਰੱਖਾਂਗੇ ਤਾਂ ਕਿ ਕਿਤੇ ਵੀ ਜੇ ਕੋਈ ਫਿਰ ਵੀ ਪੁਆਇੰਟ ਆਫ ਸੇਲ ਤੇ ਕੁਝ ਹੈਗਾ ਜਾਂ ਕੋਈ ਵੱਡੇ ਹੈਜਿਸ ਸਮਗਲਰ ਹੈ ਤਾਂ ਉਹਨਾਂ ਨੂੰ ਵੀ ਅਸੀਂ ਜੇਲ੍ਹ ਦੇ ਅੰਦਰ ਪੇਜ ਸਕੀਏ ਤੇ ਮੈਂ ਤੁਹਾਨੂੰ ਨਾਲੇ ਵੀ ਦੱਸਣਾ ਚਾਹਾਂਗਾ ਕਿ ਇਹ ਬਾਰਡਰ ਡਿਸਟ੍ਰਿਕਟ ਹੈਗਾ ਤੇ ਚੈਲੈਂਜਿੰਗ ਹੈਗਾ ਬਟ ਅਸੀਂ ਪੂਰਾ ਤਿਆਰ ਆ ਸਾਡੀ ਬੜੀ ਅੱਛੀ ਟੀਮ ਹੈਗੀ ਹੈ ਸਾਡੀਆਂ ਇੱਥੇ 400 ਡਿਵੀਜ਼ਨ ਨੇ ਮੈਂ ਸਾਰੇ ਜੀਓ ਸਾਹਿਬਾਨ ਨਾਲ ਹੁਣ ਮੀਟਿੰਗ ਕਰ ਲਈ ਹੈ ਤੇ ਅਸੀਂ ਬਹੁਤ ਹੀ ਜਲਦੀ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਾਂਗੇ ਜੋ ਵੀ ਇਹ ਗਲਤ ਗਤੀਵ ਤੁਸੀਂ ਅੰਮ੍ਰਿਤਸਰ ਦੇ ਰਹੇ ਤੇ ਇਹ ਵੀ ਬਾਰਡਰ ਡਿਸਟ੍ਰਿਕਟ ਦਾ ਫਸਟ ডিফেন্স ਲਾਈਨ ਤੇ ਬੀਐਸਐਫ ਤੇ ਸੈਕਿੰਡ ডিফেন্স ਲਾਈਨ ਪੰਜਾਬ ਪਰ ਇਸ ਕਰਕੇ ਬੜਾ ਅਹਿਮ ਬਣ ਜਾਂਦਾ ਕਿ ਸਮਗਲਿੰਗ ਗੈਂਗਸਟਰਸ ਖਤਿਆਰ ਔਰ ਅਦਰਵਾਈਜ਼ ਵੀ ਦੇਖਿਆ ਜਾਵੇ ਕਿ ਬਹੁਤ ਸਾਰਾ ਗੈਂਗਸਟਰ ਜਿੱਤਿਆ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਕਿ ਇਕਾ ਦੁਕਾ ਖੇਤ ਛੱਡ ਕੇ ਆਲਮੋਸਟ ਸਾਰੇ ਹੱਲ ਕਰਦੇ ਜੇਸ਼ਾ ਇਹਨੂੰ ਨਜ਼ਰੀਏ ਨੂੰ ਤੁਸੀਂ ਦੇਖਦੇ ਹੋਏ ਕੀ ਸਟ੍ਰੈਟਜੀ ਅਪਰੋਚ ਕਿਸ ਤਰੀਕੇ ਨਾਲ ਕੰਮ ਕੀਤਾ ਜਾਏਗਾ ਮੈਂ ਜੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਪਹਿਲਾਂ ਵੀ ਬਤੌਰ ਐਸਪੀ ਬਾਰਡਰ ਏਰੀਆ ਵਿੱਚ ਕੰਮ ਕੀਤਾ ਹੈਗਾ ਮੈਂ 2 ਸਾਲ ਦੇ ਕਰੀਬ ਐਸਪੀਸੀਟੀ ਅਮਰਸਰ ਦੇ ਵਿੱਚ ਲਾਇਏ ਨੇ ਜਿਹੜੀ ਮੇਰੀ ਟ੍ਰੇਨਿੰਗ ਹੈ ਉਹ ਵੀ ਅਮਰਸਰ ਕਮਿਸ਼ਨਰੇਟ ਦੇ ਵਿੱਚ ਹੋਈ ਹੈ ਉਤਾਰ ਐਸਐਚਓ ਤੇ ਮੈਂ ਤਰਮ ਤਾਰਮ ਦੇ ਵਿੱਚ ਵੀ ਕੰਮ ਕੀਤਾ ਕਿਉਂਕਿ ਇਹ ਬਾਰਡਰ ਜ਼ਿਲ੍ਹਾ ਹੈਗਾ ਨੋ ਡਾਊਟ ਚੈਲੰਜਸ ਹੈਗੇ ਨੇ ਪਰ ਜਿੱਦਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਕੇਸ ਸਪਰੇਸ ਹੁੰਦੇ ਰਹੇ ਨੇ ਤਾਂ ਜਿਹੜੀ ਸਾਡੀ ਪੰਜਾਬ ਪੁਲਿਸ ਹੈਗੀ ਆ ਕੋਈ ਕਾਬਲ ਹੈ ਤੇ ਵੈਸੇ ਤਾਂ ਅਸੀਂ ਪ੍ਰिवेंशन ਤੇ ਪੂਰਾ ਜ਼ੋਰ ਲਾਵਾਂਗੇ ਬਟ ਫਿਰ ਵੀ ਜੇ ਕੋਈ ਕ੍ਰਾਈਮ ਹੁੰਦਾ ਤਾਂ ਅਸੀਂ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਜਿਹੜੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਵਾਵਾਂਗੇ